ਰਾਹੁਲ, ਇੱਧਰ ਆ ਯਾਰ, ਦੋ ਮਿੰਟ ਉੱਥੇ ਸਪੀਡ ਮਾਰ ਲਾਓ, ਮਾੜਾ ਮੋਟਾ ਲਾਓ, ਮਾੜੀ ਮੋਟੀ ਗੱਲ।
ਆਵੇ ਮਾਮਾ ਜੀ, ਆਵੇ ਮਾਮਾ ਜੀ, ਆਵੇ ਮਾਮਾ ਜੀ।
ਠੀਕ ਹੈ, ਠੀਕ ਹੈ, ਜਾਉ ਨਾ, ਚਿੰਤਾ ਨਾ ਕਰ। ਉਹ ਲੱਤ ਵੀ ਉਦਾਂ ਬੰਦੇ ਆਈ ਲੱਗ ਗਈ ਆ, ਕੋਈ ਚੱਕਰ ਹੀ ਨਹੀਂ।
ਐਕਸੀਡੈਂਟ ਕਿੱਥੇ ਜੀ ਹੋਇਆ ਵੀਰ? ਐਕਸੀਡੈਂਟ ਕਿੱਥੇ ਜੀ ਹੋਇਆ ਜੀ?
ਕਾਲੇ ਪਕਾਨੇ।
ਅੱਛਾ, ਕਾਲੇ ਖਾਨੇ। ਤੇ ਗਾੜੀਆਂ ਕੁਝ ਵੱਜਾ ਕਿ ਜਾਂ ਵਧੀਆ?
ਡਾਕਟਰ ਸਾਹਿਬ, ਇੱਧਰ ਆਓ। ਇੱਕ ਤੇ ਆਹ ਲੱਤ ਫ੍ਰੈਕਚਰ ਆ।
ਤੇ ਸਿਰਫ ਜਿਹੜੇ ਇੱਥੇ ਆ, ਇਹ ਇਹੋ ਸਾਰੇ ਜ਼ਖਮੀ ਆ ਕਿ ਹੋਰ?
ਸਾਰੇ ਇਹੀ ਆ, ਇਹੋ ਹੀ ਇੱਥੇ ਆਏ ਸਾਰੇ ਸਾਰੇ ਭਰਾਵਾ।
ਉਹ ਜੱਗ ਪਾਣੀ ਭਾਜੀ, ਕੀ ਹਾਲ ਜੇ?
ਕੀ ਹਾਲ ਜੀ? ਇੱਕ ਇੱਕ ਮਿੰਟ, ਇੱਕ ਮਿੰਟ ਬਸ।
ਧੁੰਦ ਵਾਲਾ ਤੇ ਹੱਥ ਧੁੰਦ ਹਟ ਗਈ ਆ।
ਉਹ ਕਹਿੰਦੇ ਟਾਇਰ ਪਾੜ ਗਿਆ ਸੀ।
ਕਿਹਦਾ?
ਛੋਟੇ ਹਾਥੀ ਦਾ।
ਛੋਟਿਆਂ ਦੀ ਤੇ ਸੀਗੇ।
ਹੂੰ।
ਨਾਲੇ ਜਾਣ ਦੇ ਮੇਲੇ, ਜਨਾਲੇ ਜਾਣ। ਹਾਂਜੀ,
ਮੇਲੇ ਜਾਣੇ ਅੱਜ ਨਾਲ।
ਇਹਨਾਂ ਕਿ ਦਾਦਾ ਮਾਂ ਮਰੀ ਜਾਂਦਾ ਸੀ।
ਮੇਰਾ ਨਾਂ ਜੀਤੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਚੌਧਰੀ ਆ ਰਿਹਾ।
ਇਹ ਦੱਸੋ, ਹੋਇਆ ਕੀ ਸੀ?
ਹੋਇਆ ਕੁਛ ਨਹੀਂ ਜੀ, ਅਸੀਂ ਜਾਣ ਡੇ ਹਾਂ ਮੇਲਾ ਵੇਖਣ ਅਜਨਾਲੇ ਚਰਚ ਦੇ ਵਿੱਚ, ਤੇ ਰਾਹ ਦੇ ਵਿੱਚ ਅਚਾਨਕ ਹੀ ਇਹਨਾਂ ਦੀ ਗੱਡੀ ਦਾ ਟਾਇਰ ਜਿਹੜਾ ਪੈਂਚਰ ਹੋ ਗਿਆ ਵਾ ਤੇ ਗੱਡੀ ਡਾਵਾਂਡੋਲ ਹੋ ਗਈ ਆ ਤੇ ਪਲਟ ਗਈ ਆ। ਪਲਟ ਕੇ ਤੇ ਜਾ ਕੇ ਨਾ ਮੁੜ ਕੇ ਡੇ- ਸਾਰੇ ਡੇ- ਸੱਟਾਂ ਲੱਗ ਗਈਆਂ ਤੇ ਡਿੱਗ ਕੇ ਤੇ ਗਾਰਡ ਦੇ ਜਿਹੜੇ ਬੰਦੇ ਆ ਨਾ, ਉਹਨਾਂ ਨੇ ਵੀ ਸੱਟਾਂ ਵਾਹਵਾ ਲੱਗ ਗੱਡੀ ਆ ਛੋਟਾ ਹਾਥੀ ਸੀ ਜੀ।
ਕਿਹੜੀ ਗੱਡੀ ਕਿਹੜੀ ਸੀ?
ਹਾਂਜੀ।
ਤੇ ਮੁੜ ਕੇ ਕਿਸ ਤਰ੍ਹਾਂ ਪਹੁੰਚਾਇਆ ਗਿਆ ਇੱਥੇ?
ਇੱਥੇ ਫਿਰ ਉਹ ਗੱਡੀ ਤੇ ਹੀ ਆਪਣੀਆਂ ਤੇ ਫਿਰ ਆ ਗਏ ਵਾਪਸ। ਅਸੀਂ ਗਏ ਨਹੀਂ ਗਾੜੀ ਮੇਲੇ।
ਕਿੰਨੇ ਕੁ ਜਾਣੇ ਸੀ ਇਹਦੇ ਵਿੱਚ?
ਉਹਦੇ ਵਿੱਚ ਪੰਦਰਾਂ ਕੁ ਜੀ ਹੈਗੇ ਸੀ।
ਸਾਰੇ ਜ-
ਹਾਂਜੀ, ਬੱਚੇ ਵੀ ਹੈਗੇ ਸੀ ਤੇ ਔਰਤਾਂ ਵੀ ਹੈਗੀਆਂ, ਸਾਰੇ ਰਲੇ ਮਿਲੇ ਸੀਗੇ।
ਹਾਂਜੀ, ਤੁਹਾਡਾ?
ਵਿਜੇ ਨਾਮ।
ਵਿਜੇ ਜੀ, ਕਿੱਥੋਂ ਕੀ ਹੋਇਆ ਕੀ ਹੈ?
ਹਾਂਜੀ।
ਹੋਇਆ ਕੀ ਹੈ?
ਉਹ ਸਰ ਮੇ- ਮੇਲੇ ਜਾ ਰਹੇ ਹਾਂ ਚਰਚ ਆਪਾਂ, ਅਜਨਾਲਾ ਲੱਗਦਾ, ਤੇ ਉਹ ਸਰ ਰਾਹ ਰਸਤੇ 'ਚ ਪੈਂਚਰ ਹੋ ਗਈ।
ਅੱਛਾ।
ਹਾਂਜੀ।
ਫਿਰ ਕੀ ਹੋਇਆ?
ਤੇ ਉਹ ਸਰ ਫਿਰ ਇਦਾਂ ਗੱਡੀ ਦਾ ਪਲਟ ਗਈ।
ਗੱਡੀ ਪਲਟ ਗਈ।
ਪਲਟ ਗਈ?
ਹਾਂਜੀ।
ਕਾਹਦੇ ਵਿੱਚ ਵੱਜੀ ਗੱਡੀ ਆ ਕੇ?
ਵੱਜੀ ਨਹੀਂ ਸਰ ਕਿਸੇ 'ਚ, ਉਹ ਗ- ਟਾਇਰ ਹੀ ਉਹਦਾ ਸ- ਮਤਲਬ ਟਾਇਰ।
ਕਿੰਨੇ ਜਾਣੇ ਸੀ ਉਹਦੇ ਵਿੱਚ?
ਤੇ ਸਰ ਪੱਚੀ ਤੀਹ ਜਣੇ ਹੋਣੇ ਆ।
ਨਹੀਂ ਨਹੀਂ ਨਹੀਂ, ਪੰਦਰਾਂ ਕੁ ਜੀ।
ਪੰਦਰਾਂ ਕੁ ਜਣੇ।
ਟੈਂਪੂ ਸੀ?
ਹਾਂਜੀ।
ਕਿੰਨੇ ਕੁ ਜ਼ਖਮੀ ਹੋਏ?
ਜ਼ਖਮੀ ਸਰ ਲਗਭਗ ਉਹ ਸਾਰੇ ਹੀ ਹੋਏ ਆ।
ਉਹ ਸਾਰੇ ਹੋਏ ਜਿੰਨੇ ਗੱਡੀ 'ਚ।
ਹਾਂਜੀ।
ਤੇ ਇਹ ਕਿੱਥੋਂ ਜਾਣ ਕੇ ਤੁਹਾਡੇ ਸੀ?
ਆਪਾਂ ਸਰ ਮਹਿਤੇ ਮਹਿਤੇ ਲਾਗੇ ਚੌਧਰੀ ਵਾਲਾ ਪਿੰਡ।
ਤੁਹਾਡਾ ਚੌਧਰੀ ਵਾਲਾ ਪਿੰਡ। ਨਾਂ ਕੀ ਤੁਹਾਡਾ?
ਵਿਜੇ ਨਾਮ।
ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ ਹੈ, ਕਿੰਨੇ ਜ਼ਖਮੀ ਆਏ ਆ ਤੇ ਕੀ ਇਹਨਾਂ ਦੇ ਹਾਲਾਤ ਨੇ?
ਹਾਂਜੀ, ਟੋਟਲ ਬਾਰਾਂ ਪੇਸ਼ੈਂਟ ਇੰਜਰਡ ਹੋਏ ਨੇ। ਇਹਨਾਂ ਵਿੱਚ ਜਿਹੜੇ ਮਾਈਨਰ ਇੰਜਰੀਜ਼ ਹੈਗੀਆਂ ਸੀ ਤਕਰੀਬਨ ਅ, ਪੰਜ ਪੇਸ਼ੈਂਟ ਦੇ, ਤੇ ਜਿਹੜੇ ਛੇ ਸੱਤ ਸੱਤ ਪੇਸ਼ੈਂਟ ਨੇ ਉਹ ਥੋੜੇ ਜ਼ਿਆਦਾ ਇੰਜਰੀਜ਼ ਹੈਗੀਆਂ, ਤੇ ਇਹ 'ਚ ਦੋ, ਅ, ਦੋ ਅ, ਤੇ ਤਿੰਨ ਤੋਂ ਚਾਰ ਜਿਹੜੇ ਫ੍ਰੈਕਚਰ ਹੋਏ ਨੇ ਤੇ ਦੋ ਦੇ ਹੈਡ ਇੰਜਰੀਜ਼ ਹੈਗੀਆਂ ਨੇ।
ਡਾਕਟਰ ਸਾਹਿਬ, ਕੋਈ ਰੈਫਰ ਵੀ ਕੀਤਾ ਇਹਦੇ ਵਿੱਚ?
ਰੈਫਰ ਇੱਕ ਪੇਸ਼ੈਂਟ ਰੈਫਰ ਹੋਏਗਾ, ਉਹ ਮਾਤਾ ਜੀ ਦਾ ਹੈਡ ਇੰਜਰੀ ਜ਼ਿਆਦਾ ਹੈਗੀ ਹੈ ਤੇ ਉਹਨਾਂ ਦਾ ਰੈਫਰ ਹੋਏਗਾ। ਜਸ ਨਾਮ ਆ, ਵਾਈਫ ਆਫ ਸਾਦਿਕ ਮਸੀਹ ਹੈਗਾ, ਉਹਨਾਂ ਦੇ ਹੈਡ ਇੰਜਰੀ ਥੋੜੀ ਜ਼ਿਆਦਾ ਹੈਗੀ।
ਕੁਝ ਬੱਚੇ ਵੀ ਹੈਗੇ ਵਿੱਚ ਇਹਦੇ?
ਬੱਚੇ ਵੀ ਹੈਗੇ ਨੇ, ਬੱਚੇ ਵੀ ਅਹ, ਇੱਕ ਦੇ ਅਹ, ਬੱਚੇ ਦੇ ਫ੍ਰੈਕਚਰ ਹੈਗਾ ਤੇ ਅਹ, ਹਾਂਜੀ, ਇੱਕ ਬੱਚੇ ਦੇ ਫ੍ਰੈਕਚਰ ਹੈਗਾ, ਇੱਕ ਗੁੜੀਆ ਵਾ ਪੰਜ ਸਾਲ ਦੀ ਜਿਹਦੇ ਫ੍ਰੈਕਚਰ ਹੈਗਾ।